ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਜਗਦੇਵ ਖੁਰਦ। ਅੱਜ ਵੀਰ ਪ੍ਰਿੰਸ ਕੋ ਪਹੁੰਚ ਚੁੱਕੇ ਆ। ਆਓ ਵੀਰ ਕੋਲ ਲੈਨੇ ਆ ਜਾਣਕਾਰੀ। ਆਇਓ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਸਿਹਤਾਂ ਦੀ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ ਜੀ।
ਹੋਰ ਕਾਰੋਬਾਰ?
ਵਧੀਆ, ਕਿਰਪਾ, ਤੁਸੀਂ ਸੁਣਾਓ।
ਅੱਜ ਇੱਕੋ ਪਸ਼ੂ ਵੀਰ ਜੀ?
ਹਾਂਜੀ, ਇੱਕੋ ਝੋਟੀ ਆ ਵੀਰ ਜੀ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਪਹਿਲਾਂ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰ ਜੀ।
ਹਾਂਜੀ, ਅਜਨਾਲੇ ਦੇ ਨਾਲ ਹੀ ਆਪਣਾ 5 ਕਿਲੋਮੀਟਰ ਤੇ ਪਿੰਡ ਆ। ਏਅਰਪੋਰਟ ਤੋਂ ਆਪਣਾ ਹੈਗਾ 17 ਕਿਲੋਮੀਟਰ ਵੀਰ ਜੀ।
ਠੀਕ ਹੈ ਵੀਰ ਜੀ।
ਹਾਂਜੀ, ਹਾਂਜੀ।
ਤੇ ਵੀਰ ਜੀ, ਨੰਬਰ ਦੱਸ ਦਿਓ।
ਨੰਬਰ 9501296150।
ਠੀਕ ਆ। ਵੇਖੋ ਵੀਰ ਜੀ, ਵੀਰ ਕੋ ਇੱਕ ਹੀ ਅੱਜ ਪਸ਼ੂ ਆ ਤੇ ਮਹੀਂ ਚੰਗੀ, ਥਣ ਲੇਵਾ ਵੇਖ ਲਓ ਮਹੀਂ ਨੂੰ ਲੱਗਾ ਵੀਰ ਜੀ।
ਬਾਰਡਰ ਏਰੀਏ ਦੀ ਮੈਂਹ ਵੇਖੋ ਲੇਵਾ।
ਵੀਰ ਜੀ, ਲੇਵਾ ਥੱਬੇ ਪਾਏ ਮਹੀਂ ਨੇ ਥੱਲੇ, ਪੂਰੇ ਫੁੱਲ, ਪੂਰੀ ਬਣੀ ਮਹੀਂ।
ਥਣ ਗੁੱਲੇ ਵਾਲੀ ਮੈਂਹ।
ਮਗਰ ਵੀਰ ਜੀ ਕੱਟੀ ਜਾਂ ਕੱਟਾ?
ਕੱਟੀ, ਕੱਟੀ ਵੀਰ ਜੀ।
ਖੋਲਿਓ ਵੀਰੇ ਨੂੰ। ਵੇਖੋ ਵੀਰ ਜੀ, ਜਿੰਨਾ ਥਣ ਲੇਵਾ ਝੋਟੀ ਨੂੰ ਚੰਗਾ ਲੱਗਾ ਜੋ, ਹੈ ਵੀ ਚੰਗਾ ਥਣ ਜਿੰਨਾ ਹੈਗਾ ਆਪਣੇ ਥਾਂ ਤੇ, ਕੋਈ ਵੀਰ ਭਰਾ ਚੈੱਕ ਕਰੇ।
ਮੇਰਾ ਭਰਾ ਦੁੱਧ ਵਾਲਾ, ਦੁੱਧ ਦੇ ਡੱਕੇ ਲਾ ਦੂ ਮੈਂ।
ਲਾਓ ਵੀਰ ਜੀ, ਵੇਖੋ ਵੀਰ ਜੀ, ਤੋਰ ਦਿਖਾ ਦਿੰਦੇ, ਮਹੀਂ ਤੁਰਦੀ ਆ ਚੌੜੀ ਹੋ ਹੋ ਕੇ। ਵੇਖੋ ਵੀਰ ਜੀ, ਚੰਗੀ ਮਹੀਂ ਆ। ਤੋਰ ਦੋ ਵੀਰ ਜੀ ਲੰਮੀ ਮਾੜੀ ਜੀ। ਵੇਖੋ ਵੀਰ ਜੀ, ਹੈ ਵੀਰ ਜੀ।
ਪੂਰੀ ਵੱਡੀ ਸਿਰਾ ਫੇਸ ਸੁਵਾ।
ਫੇਸ ਕੁਆਲਿਟੀ ਵੀਰ ਜੀ ਦਿਖਾ ਦਿੰਦੇ ਆ।
ਵੇਖ ਸਕਦੇ ਜੀ, ਆ ਵੇਖ ਲਓ।
ਵੇਖੋ ਵੀਰ ਜੀ, ਵੀਰ ਠੰਡੀ ਸੀਲ ਆ ਪੂਰੀ।
ਠੰਡੀ ਠੰਡੀ।
ਵੇਖੋ ਵੀਰ ਜੀ, ਚੰਗੀ ਆ ਮਹੀਂ। ਥਣ ਲੇਵਾ ਮਹੀਂ ਨੇ ਬਹੁਤ ਸੋਹਣਾ ਲਾਇਆ ਵਾ। ਕੋਈ ਵੀਰ ਭਰਾ ਲੈ ਜਾਊਗਾ, ਸਾਂਭੂਗਾ। ਵੀਰ ਕਹਿੰਦਾ ਵੀਰ 15-16 ਲੀਟਰ ਕੱਢਿਆ ਵਾ ਪਿਛਲੇ ਸੂਏ ਨੇ ਝੋਟੀ ਨੇ ਦੁੱਧ।
ਜੀ, 15 ਕਿਲੋ ਚਵਾਇਆ, ਪਰ ਐਤਕੀਂ ਥੋੜੀ ਸੇਵਾ ਘੱਟ ਹੋਈ ਜੀ।
ਠੀਕ ਆ ਵੀਰ ਜੀ, ਵੇਖ ਲਓ ਵੀਰ ਜੀ, ਪਿਛਲੇ ਸੂਏ 15 ਲੀਟਰ ਵੀ ਕਹਿੰਦਾ ਚਵਾਇਆ, ਐਤਕੀਂ ਸੇਵਾ ਥੋੜੀ ਘੱਟ ਹੋਈ ਆ।
ਥਣ ਵੇਖ ਲਓ ਕਿੱਡਾ।
ਥਣ ਵੇਖ ਲਓ ਵੀਰ ਜੀ, ਝੋਟੀ ਨੂੰ ਲੱਗਾ।
ਠੰਡੀ ਸੀਲ ਜੀ ਆ ਵੇਖ ਲਓ।
ਵੇਖੋ ਵੀਰ ਜੀ।
ਹਾਂਜੀ, ਭਾਵੇਂ ਬਹਿ ਜਾਓ। ਨਾੜ ਵੇਖੋ।
ਵੇਖੋ ਵੀਰ ਜੀ, ਨਾੜ।
ਪੂਰੇ ਲੇਵੇ ਭਾਂਡੇ ਆ।
ਵੇਖ ਲਓ ਵੀਰ ਜੀ, ਚੰਗੀ ਆ ਝੋਟੀ।
ਹਾਂਜੀ, ਬਾਕੀ ਕੱਟੀ ਮਗਰ ਜੀ ਆ।
ਮਗਰ ਕੱਟੀ ਆ।
ਕੱਟੀ ਮਗਰ ਜੀ।
ਇਹਦਾ ਵੀਰ ਜੀ ਕੀ ਮੁੱਲ ਕਰਨਾ ਫਿਰ?
ਹੁਣ ਵੀਰ ਜੀ, ਜਿਹੜਾ ਇਹਦੇ ਥੱਲੇ 10 ਕਿਲੋ ਬੌਲਾ ਲਾ ਲੇ, ਦੁੱਧ ਲਾ ਲੇ।
ਹਾਂਜੀ, ਹਾਂਜੀ।
ਬਾਕੀ ਜਿਹੜੇ ਵੀਰ ਭਰਾ ਨੂੰ ਪਰਖ ਆ, ਲੇਵੇ ਤੋਂ ਕੋਈ ਹਿਸਾਬ ਲਾ ਲੇ।
ਨਹੀਂ, ਠੀਕ।
ਕੱਲਾ ਕੱਲਾ ਥਣ ਗੁੱਠ ਗੁੱਠ ਤੇ ਲੱਗਾ ਮੈਂਹ ਨੂੰ।
ਥਣ ਲੇਵਾ ਗਾਈਂ ਵਾਲਾ ਪੂਰਾ ਲੱਗਾ ਫੁੱਲ।
HF ਗਾਵਾਂ ਵਾਂਗ।
ਹਾਂਜੀ ਵੀਰ ਜੀ, ਲੱਗਾ। ਵੇਖ ਲਓ ਵੀਰ ਜੀ, ਕੱਦ ਕਾਠ ਵੀ ਚੰਗਾ ਝੋਟੀ ਨੂੰ ਲੱਗਾ ਵਾ, ਹੈ ਵੀ ਚੰਗੀ, ਠੰਡੀ ਸੀਲ ਆ ਵੀਰ ਕਹਿੰਦਾ ਪੂਰੀ। ਤੇ ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਮੁੱਲ ਮਣੀ ਧਾਰਾਂ ਮਰਾ ਦਈਏ।
ਧਾਰਾਂ ਮਰਾ ਦੋ, ਮੈਂ ਕਹਿੰਦਾ ਸੋਰ ਚ ਮਰਾਉਂਦੇ। ਚਲੋ ਮਰਾ ਦੋ, ਕੋਈ ਗੱਲ ਨਹੀਂ ਉੱਥੇ। ਵੇਖ ਲਓ ਵੀਰ ਜੀ, ਵੀਰ ਬੱਚਾ ਥੱਲੇ ਲਾਤਾ ਵਾ। ਵੇਖ ਲਓ ਵੀਰ ਜੀ, ਵੀਰ ਨੇ ਪਸਮਾ ਲਵਾਤਾ ਵਾ। ਬੰਨ੍ਹ ਦੋ ਵੀਰ ਜੀ ਅੱਗੇ ਬੱਚਾ। ਲਿਆ ਵੀਰੇ ਬਾਲਟੀ ਰੱਖ।
ਸਿਰਾ ਕੱਟੀ ਏ।
ਚੋ ਦੋ ਵੀਰ ਜੀ, ਵੇਖੋ ਵੀਰ ਜੀ, ਚਵਾਈ ਕਰਕੇ ਵੀਰ ਦਿਖਾਉਣ ਲੱਗਾ। ਸ਼ਾਮਾਂ ਦਾ ਟਾਈਮ, 5:30 ਵੱਜ ਗਏ ਆ।
ਪੂਰੀ ਮਹੀਂ ਦੁੱਧ ਵਾਲੀ ਆ ਵੀਰ ਜੀ।
ਠੀਕ ਹੈ ਵੀਰ ਜੀ।
ਵੇਖ ਲਓ ਵੀਰ ਜੀ, ਚਵਾਈ ਕਰਨ ਲੱਗ ਪਿਆ।
ਚਵਾਈ ਕਰਾ ਹੀ ਦਈਏ ਵੀਰ ਜੀ।
ਕਰਾ ਲਓ ਵੀਰ ਜੀ। ਵੇਖੋ ਵੀਰ ਜੀ, ਠੰਡੀ ਸੀਲ ਆ ਝੋਟੀ, ਜਿੱਥੇ ਲੱਤ ਰੱਖ ਲਈ, ਪੁੱਟੀ ਨਹੀਂ ਲੱਤ ਮਾਸਾ ਵੀ।
ਨਾ, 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 ਭਾਵੇਂ ਪਰਲੇ ਬੰਨੇ ਬਹਿ ਕੇ ਚੋ ਲੋ।
ਠੀਕ ਹੈ ਜੀ।
ਇਹ ਉਹੋ ਜਿਹਾ ਤੁਹਾਨੂੰ ਪਤਾ ਮਾਲ ਥੋੜਾ ਦੁੱਧ ਵਾਲੀ।
ਵੀਰ ਜੀ, ਆਵਾਜ਼ ਵੇਖ ਲਓ, ਦੂਰ ਤੱਕ ਜਾਂਦੀ ਆ ਘਰ ਦੀ।
ਜਿੰਨੇ ਮਰਜ਼ੀ ਬੰਦੇ ਵੀਰ ਜੀ ਬਦਲ ਬਦਲ ਬਹਾ ਦਿਓ।
ਹਾਂਜੀ।
ਆਹ ਗਾੜ ਮਾੜੀ ਵਿਖਾ ਦਈਏ।
ਦਿਖਾ ਦਿਓ ਵੀਰ ਜੀ, ਮਰਜ਼ੀ ਵੇਖ ਲਓ।
ਆ ਚੋ ਲੈਣ ਦੋ, ਅਜੇ ਹੈਗਾ ਦੁੱਧ।
ਗਾੜ ਵੀਰ ਜੀ ਕਿੰਨੀ ਹੋਊਗੀ ਇਹਦੀ?
ਗਾੜ ਵੀਰ ਜੀ 1.5 ਕੁ ਕਿਲੋ ਦੇ ਲਗਭਗ ਹੈਗੀ ਜੀ।
1.5 ਕਿਲੋ ਦੇ
ਹਾਂਜੀ। ਬਰਾਬਰ। ਮੈਂ ਵੀਰ ਜੀ ਕੋਈ ਖਲ ਦੀ ਬੋਰੀ ਪਾ ਦੇ।
ਹਾਂਜੀ।
ਨਜ਼ਾਰੇ ਬੰਨ੍ਹ ਦੂਗੀ।
ਠੀਕ ਆ, ਵੇਖ ਲਓ ਵੀਰ ਜੀ, ਵੀਰ ਕਹਿੰਦਾ। ਹਾਂਜੀ। ਵੀਰ ਜੀ, ਮਹੀਂ ਦਾ ਥਣ ਲੇਵਾ ਬਹੁਤ ਸੋਹਣਾ ਲੱਗਾ, ਤੁਹਾਨੂੰ ਅੱਗੇ ਵੀ ਦਿਖਾਇਆ ਤੋਰ ਕੇ ਵੀ ਤੇ ਹੁਣ ਵੀ ਦਿਖਾਉਂਦੇ ਆ। ਫੁੱਟ ਫੁੱਟ ਬਾਹਰ ਨੂੰ ਤੇ ਫੁੱਟ ਫੁੱਟ ਹੀ ਅੰਦਰ ਨੂੰ ਲੱਗਾ ਵਾ।
ਹਾਂਜੀ।
ਤੇ ਪੋਲੀ ਪੂਰੀ ਵੀਰ ਕਹਿੰਦਾ, ਠੰਡੀ ਸੀਲ ਆ। ਵੇਖ ਲਓ ਵੀਰ ਜੀ, ਗਾੜ ਦਿਖਾਤੀ ਵੀਰ ਨੇ।
ਹਾਂਜੀ, ਆ ਚੋਇਓ ਮਾੜੀ, ਭਾਵੇਂ ਜਿੰਨੇ
ਵੇਖੋ ਵੀਰ ਜੀ, ਵੀਰ ਚਵਾਈ ਕਰਨ ਲੱਗਾ ਵਾ।
ਆ ਮਗਰਲੇ ਥਣਾਂ ਦੀ ਹੁੰਦੀ ਜੀ ਚਵਾਈ।
ਰੂੰ ਵਰਗੀ ਵੀਰ ਜੀ ਪੋਲੀ ਆ।
ਸਮਰਸੀਬਲ ਹੀ ਆ।
ਹਾਂਜੀ, ਹਾਂਜੀ ਵੀਰ ਜੀ।
ਸਮਰਸੀਬਲ ਹੀ ਆ ਗਏ।
ਵੀਰ ਜੀ, ਠੰਡੀ ਸੀਲ ਆ, ਕੋਈ ਮਹੀਂ ਨੇ ਪੈਰ ਤੋਂ ਪੈਰ ਨਹੀਂ ਪੁੱਟਿਆ। ਵੀਰ ਦੂਜਾ ਆ ਗਿਆ, ਬਹਿ ਗਿਆ, ਵੀਰ ਦੂਜੇ ਨੇ ਉੱਠ ਗਿਆ ਵਾ।
ਮੈਂ ਨਾ ਸੜਕ ਤੇ ਰੜੇ ਵੀਰ ਜੀ ਬੱਝੀ, ਇਹਨਾਂ ਨੂੰ ਡਰ ਥੋੜਾ ਕਿਸੇ ਚੀਜ਼ ਦਾ। ਆ ਵੇਖ ਲਓ ਸੜਕ।
ਸੜਕ ਦੇ ਉੱਤੇ ਵੀਰ ਜੀ ਬੱਝੀ, ਵੇਖ ਲਓ, ਲਾਗੋਂ ਦੀ ਸੰਦ ਵੀ ਲੰਘਣ ਦੇ, ਕੋਈ ਮਹੀਂ ਡਰਦੀ ਨਹੀਂ, ਨਹੀਂ ਤੇ ਪਸ਼ੂ ਵੇਖ ਕੇ ਡਰ ਜਾਂਦਾ ਵਾ।
ਨਹੀਂ, ਜਿੱਦਣ ਵੀਰ ਜੀ ਦੁੱਧ ਤੇ ਆ ਗਈ ਨਾ, 2.25 ਕਿਲੋ ਗਾਂ ਕੱਢੂਗੀ ਮਹਿੰ।
ਠੀਕ ਹੈ ਵੀਰ ਜੀ।
2.25 ਕਿਲੋ, ਅੱਵਲ ਤਾਂ 2.5 ਕਿਲੋ ਕੱਢੂਗੀ, 2.25 ਕਿਲੋ ਦੀ।
ਵੇਖੋ ਵੀਰ ਜੀ, ਵੀਰ ਕਹਿੰਦਾ ਵਾ ਜਿੱਦਣ ਪੂਰੀ ਦੁੱਧ ਤੇ ਮਹੀਂ ਆ ਗਈ ਨਾ। ਵੇਖ ਲਓ ਵੀਰ ਜੀ, ਵੀਰ ਨੇ
ਪੂਰੀ ਚਵਾਈ ਹੈ ਵੀਰ ਜੀ, ਮੋਟਰ ਹੈ ਤੇ।
ਹੈਗੀ ਵੀਰ ਜੀ। ਹਾਂਜੀ। ਚਲੋ ਵੀਰ ਜੀ, ਉਹ ਤੇ ਚਵਾਉਂਦੇ ਦਾ ਮੁੱਲ ਕੀ ਕਰਨਾ ਵਾ?
ਮੁੱਲ ਕੋਈ ਨਹੀਂ, ਮਾੜੀ ਚੋ ਲੈਣ ਦੋ, ਫਿਰ ਕਰ ਲੈਂਦੇ।
ਕੋਈ ਗੱਲ ਨਹੀਂ, ਉਹ ਤੇ ਕਰਦੇ ਉਦਾਂ ਤੁਸੀਂ ਉਹ ਦਿਖਾ ਦਾਂਗੇ ਵੀਰ ਜੀ, ਉਹ ਵੀਡੀਓ 'ਚ ਸਭ ਕੁਝ ਦਿਖਾਉਂਦੇ ਆ ਵਾ।
ਵੀਰਾਂ ਭਰਾਵਾਂ ਨੂੰ। ਹਾਂਜੀ, ਮੁੱਲ ਜਾਇਜ਼ ਹੀ ਕਰਾਂਗੇ ਬਿਲਕੁਲ।
ਹਾਂਜੀ, ਵੇਖ ਲਓ ਵੀਰ ਜੀ ਫਿਰ।
ਮਾੜਾ ਦੁੱਧ ਵਿਖਾ ਦਈਏ।
ਵੇਖ ਲਓ ਵੀਰ ਜੀ, ਚਵਾਤੀ ਵੀਰ ਨੇ ਮਹੀਂ ਤੇ ਦੁੱਧ ਦਿਖਾ ਦਿੰਦੇ ਤੁਹਾਨੂੰ। ਵੇਖ ਲਓ ਵੀਰ ਜੀ, ਵੀਰ ਨੇ ਪੂਰੀ ਫੁੱਲ ਚਵਾਈ, ਪੂਰੀ ਬਾਲਟੀ ਡੱਕਦੀ ਆ। ਵੀਰ ਜੀ, ਕਿੰਨਾ ਦੁੱਧ ਇਸ ਵਕਤ ਪੱਕਾ ਪੂਰਾ ਕਿੰਨਾ ਵਾ?
ਇਹ ਵੇਲੇ ਵੀਰ ਜੀ 10 ਕਿਲੋ ਹੋਊਗਾ।
10 ਲੀਟਰ ਪੱਕਾ ਦੁੱਧ ਹੈਗਾ।
ਬੌਲਾ ਹੀ ਹੋਊਗਾ।
ਠੀਕ ਹੈ ਵੀਰ ਜੀ।
ਮਹਿੰ ਸੂਈ, ਮੈਲਾ ਮੂਲੇ ਤੇ ਅਜੇ ਆਉਣੀ, ਦੁੱਧ ਜ਼ਿਆਦਾ ਨਹੀਂ, 12-13 ਕਿਲੋ ਤੋਂ ਘੱਟ ਕੀ ਚਵਾਊਗੀ।
ਠੀਕ ਹੈ ਵੀਰ ਜੀ।
ਥਣ ਲੇਵੇ ਵਾਲੀ ਮਹਿੰ।
ਹਾਂਜੀ, ਤੇ ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਮੁੱਲ ਇਹਦਾ ਹਾਂ ਨਾ ਹੀ 85,000।
85,000।
ਮੌਕੇ ਤੇ ਮਾਣ ਤਾਣ ਖੁੱਲ੍ਹਾ ਕਰ ਦਾਂਗੇ।
ਹੋਰ ਕਰ ਦੂ ਵੀਰ ਕਹਿੰਦਾ। ਵੇਖੋ ਵੀਰ ਜੀ, ਵੀਰ ਨੇ ਰੇਟ ਜਾਇਜ਼ ਕੀਤਾ ਵਾ, ਦੁੱਧ
ਬੱਚੇ ਨੂੰ ਵੀ ਵੀਰ ਜੀ ਆਪਾਂ ਅੱਧਾ ਪੌਣਾ ਕਿਲੋ ਬੱਚੇ ਨੂੰ ਛੱਡਤਾ।
ਠੀਕ ਆ, ਵੇਖੋ ਵੀਰ ਜੀ।
ਪੂਰਾ ਦੁੱਧ ਜੀ ਹਾਂਜੀ।
ਹੈਗਾ ਵੀਰ ਜੀ। ਠੀਕ ਆ ਵੀਰ ਜੀ।
ਤੇ ਵੀਰ ਜੀ, ਆਇਓ ਮਾੜਾ ਜਿਹਾ ਇੱਥੇ, ਐਡਰੈਸ, ਨਾਂ ਤੇ ਨੰਬਰ ਦੱਸ ਦਿਓ ਇੱਕ ਵਾਰੀ ਆਪਣਾ।
ਐਡਰੈਸ ਆਪਣਾ ਵੀਰ ਜੀ ਪਿੰਡ ਜਗਦੇਵ ਖੁਰਦ ਜੀ। ਹਾਂਜੀ। ਅਜਨਾਲੇ ਤੋਂ ਆਪਣਾ ਪਿੰਡ 5 ਕਿਲੋਮੀਟਰ ਜੀ।
ਠੀਕ ਹੈ ਵੀਰ ਜੀ।
ਤੇ ਏਅਰਪੋਰਟ ਤੋਂ ਆਪਣਾ 17 ਕਿਲੋਮੀਟਰ ਜੇ ਪਿੰਡ।
ਹਾਂਜੀ, ਹਾਂਜੀ।
ਅੰਮ੍ਰਿਤਸਰ ਏਅਰਪੋਰਟ ਦੇ ਨਾਲ, ਅੰਮ੍ਰਿਤਸਰ ਏਅਰਪੋਰਟ ਤੋਂ ਆਪਣਾ 17 ਕਿਲੋਮੀਟਰ ਪਿੰਡ।
ਠੀਕ ਹੈ ਵੀਰ ਜੀ।
ਠੀਕ ਹੈ।
ਤੇ ਨੰਬਰ ਦੱਸ ਦਿਓ ਵੀਰ ਜੀ।
ਨੰਬਰ 9501296185।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।